অপریشن प्रहार 2 ਦੇ ਤਹਿਤ ਅੰਮ੍ਰਿਤਸਰ ਕਮਿਸ਼ਨਰਟ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਕਬਜ਼ੇ ਤੋਂ 5 ਆਧੁਨਿਕ ਪਿਸਤੌਲ ਬਰਾਮਦ ਕੀਤੀਆਂ ਹਨ ਬਰਾਮਦ ਕੀਤੀਆਂ ਗਈਆਂ ਪਿਸਤੌਲਾਂ ਵਿੱਚੋਂ ਗਲੋਕ 9mm ਵਰਗੇ ਖਤਰਨਾਕ ਹਥਿਆਰ ਸ਼ਾਮਲ ਹਨ ਜੋ ਅਪਰਾਧਿਕ જગਤ ਵਿੱਚ ਸਭ ਤੋਂ ਵੱਧ ਵਰਤੇ ਜਾਂਦੇ ਹਨ ਪੁਲਿਸ ਦੀ ਮੁੱਢਲੀ ਜਾਂਚ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਵੇਂ ਦੋਸ਼ੀ ਪਾਕਿਸਤਾਨ ਅਦਾਲਤ ਦੇ ਹਥਿਆਰ ਤਸਕਰਾਂ ਨਾਲ ਸਿੱਧੇ ਤੌਰ ਤੇ ਸੰਪਰਕ ਵਿੱਚ ਹਨ ਇਹ ਤਸਕਰ ਸੋਸ਼ਲ ਮੀਡੀਆ ਪਲੇਟਫਾਰਮਾਂ ਰਾਹੀਂ ਸਰਹੱਦ ਪਾਰ ਤੋਂ ਭਾਰਤ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰ ਰਹੇ ਸਨ ਦੋਵੇਂ ਦੋਸ਼ੀ ਆਨਲਾਈਨ ਮਾਧਿਅਮ ਦੀ ਵਰਤੋਂ ਕਰਕੇ ਹਥਿਆਰਾਂ ਦੇ ਡਿਲੀਵਰੀ ਅਤੇ ਲੈਣ-ਦੇਣ ਦੀ ਯੋਜਨਾ ਬਣਾਉਂਦੇ ਸਨ ਫਾਈਨ ਨਿਊਜ਼ ਅਮੀਰ ਸਤੂ ਸੁਨੀਲ ਖੋਸਲਾ ਦੀ ਰਿਪੋਰਟ ਇਹ ਮਾਨਯੋਗ ਸੀਐਮ ਸਾਹਿਬ ਦੇ ਜਿਹੜਾ ਗੈਂਗਸਟਰਾਂ ਤੇ ਵਾਰਪ ਕੈਂਪੇਨ ਹੈ ਉਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ ਪੰਜ ਸਫਿਸਟੀਕੇਟਡ ਵੈਪਨਸ ਜੋ ਕਰਾਸ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰਿਟਰੀ ਵਿੱਚ ਪੋਜੀਸ਼ਨ ਕੀਤੇ ਗਏ ਸੀ ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਇਨੀਅਰਸ ਕ੍ਰਾਈਮ ਦੇ ਕੇਸਸ ਦਰਜ ਨੇ ਸਪੈਸ਼ਲੀ ਆਰਮਜ਼ ਐਕਟ ਸਨੇਟਿੰਗ ਵਗੈਰਾ ਦੇ ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦ ਕੀਆ ਹੋਇਆ ਹੈ ਇਹਦੇ ਦੋ ਮੁਲਜ਼ਮ ਨੇ ਰੋਹਿਤ ਅਰੋੜਾ ਹੈਗਾ ਗਿਲਵਾਲੀ ਗੇਟ ਅੰਮ੍ਰਿਤਸਰ ਦਾ ਕੇਟਰਿੰਗ ਦਾ ਕੰਮ ਕਰਦਾ ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੇਚਿੰਗ ਦਾ ਪਰਚਾ ਇੱਕ ਪਿਸਤਲ 30 ਬੋਰ ਉਦੋਂ ਵੀ ਰਿਕਵਰ ਹੋਇਆ 2023 ਦੇ ਵਿੱਚ ਪ੍ਰिजन ਐਕਟ ਦਾ ਜੇਲ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜਾ ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ ਚੋਂ ਉਸ ਤੋਂ ਬਾਅਦ 2025 ਚ 223 ਗ੍ਰਾਮ ਹਿਰੋਇਨ ਦੇ 55000 ਡਰੱਗ ਮਨੀ ਦੇ ਵਿੱਚ ਇਹ ਰੋਹਿਤ ਰੋੜਾ ਜਿਹੜਾ ਫੜਿਆ ਗਿਆ ਸੀ ਵੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਿਹਾ ਫਾਰਨ ਬੇਸ ਸੈਂਡਲਰਸ ਨਾਲ ਇੰਟੈਕਟ ਹੋ ਕੇ ਸੋਨੂੰ ਕੰਗਲਾ ਇੱਕ ਪੁਰਾਣਾ ਕ੍ਰਿਮਨਲ ਹੈਗਾ ਉਹਦੇ ਨਾਲ ਇਹਨਾਂ ਦਾ ਰਸਤਾ ਰੋਹਿਤ ਰੋੜੇ ਦਾ ਪੁਰਾਣਾ ਹੈਗਾ ਉਹ ਹੁਣ ਜੇਲ੍ਹ 'ਚ ਹੈ ਇਸ ਤੋਂ ਇਲਾਵਾ ਹਰਪ੍ਰੀਤ ਇਲੀਸ ਹੈਪੀ ਹੈ ਮੀਰਾਕੋਟ ਕਲਾਂ ਦਾ ਅੰਮ੍ਰਿਤਸਰ ਰੂਰਲ ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕਾਦਮੇ ਦਰਜ ਨੇ NDPS ਐਕਟ ਦਾ 에어ਪੋਰਟ ਅੰਮ੍ਰਿਤਸਰ ਦਾ 2023 ਦਾ ਉਦੋਂ 304 ਕੈਪਸੂਲੇ ਤੋਂ ਫੜੇ ਗਏ ਸੀਗੇ 24 ਦੇ ਵਿੱਚ ਆਰਮਜ਼ਟ ਦਾ ਫੇਰ ਪਰਚਾ ਦਰਜ ਹੋਇਆ ਅੰਮ੍ਰਿਤਸਰ 에어ਪੋਰਟ ਪੁਲਿਸ ਸਟੇਸ਼ਨ ਦੇ ਵਿੱਚ 32 ਬੋਰ ਦੇ ਪਿਸਤਲ ਨਾਲ ਤੇ ਕੈਟਰਿਜਸ ਨਾਲ ਫੜਿਆ ਗਿਆ 2025 ਚ ਛਾਟਾ ਦੇ ਵਿੱਚ ਫੇਰ ਇਹਦੇ ਤੋਂ ਇੱਕ ਗਲੌਕ ਪਿਸਤਲ 9mm ਤੇ ਕੁਝ ਕੈਟਰਿਜਸ ਮਿਲੇ ਸੀ ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਤਲ ਦਾ ਤਿੰਨ ਗਲੌਕ ਨੇ 9mm ਔਰ 0.30 ਬੋਰ ਦੇ ਦੋ ਬੜੇ ਸਫਿਸਟੀਕੇਟਿਡ ਪਿਸਟਲ ਨੇ ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੌਕਸੀ ਵਾਰ ਉਪਰ ਕਿਹਦਾ ਦੇ ਆਕਵਾਂਡੀ ਮੁਲਕ ਦੀ ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾ ਵੀ ਵੈਪਨਸ ਪੁਸ਼ਿੰਗ ਕੀਤਾ ਜਾਣ ਔਰ ਇੱਥੇ ਮਾੜੇ ਐਲੀਮੈਂਟਸ ਨੂੰ ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਇਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ ਉਹਨਾਂ ਨੂੰ ਸਪਲਾਈ ਕੀਤਾ ਜਾਣ ਪਰ ਮੈਂ ਸਾਰੀ ਟੀਮ ਨੂੰ ਬੜੀ ਦਿਲੋਂ ਮੁਬਾਰਕਬਾਦ ਨਾ ਜਿਹਦੀ ਰਹਿਨਮਾਈ ਡੀసీపీ ਰਵਿੰਦਰਪਾਲ ਜੀ ਕਰ ਰਹੇ ਸਾਡੇ ਇਨਵੈਸਟੀਗੇਸ਼ਨ ਦੇ ਜਗਵਿੰਦਰ ਐਡੀసీపీ ਸਾਡੇ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਉਹ ਪ੍ਰਾਣੀਆਂ ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ ਔਰ ਆਪਰੇਸ਼ਨ ਪ੍ਰਹਾਰ ਦਾ 3rd ਡੇ ਹੈ ਪਹਿਲੇ ਦਿਨ ਵੀ ਆਪਾਂ ਬਹੁਤ ਵਧੀਆ ਸਕਸੈਸਫੁਲੀ 6 ਪਿਸਟਲ ਇਹ ਉਦੋਂ 5 ਮੁਲਜ਼ਮ ਫੜੇ ਕੱਲ ਵੀ ਜਿਹੜੀ ਮੈਟਾਫੇਟਾਮਾਈਨ ਦੇ ਨਾਲ ਦੋ ਸਵਿਸਟਿਕੇਟਡ ਪਿਸਟਲ ਨੇ ਪਾਕਿਸਤਾਨ ਤੋਂ ਆਈ ਸੀ ਆਈਸ ਨਾਲ ਉਹ ਫੜੇ ਗਏ ਔਰ 3rd ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕ੍ਰਾਸ ਬਾਰਡਰ ਆਰਮਜ਼ ਮੋਡਿਊਲ ਆਪਾਂ ਇਹਨੂੰ ਕਹਿ ਸਕਦੇ ਹਾਂ ਉਹਨੂੰ ਟੋਟਲੀ ਡਿਸਪੈਂਟਲ ਕੀਤਾ ਹੈ ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੇ ਜਿਹੜੇ ਇੰਟੈਰੋਗੇਸ਼ਨ ਆ ਪ੍ਰੋਪਰ ਅੱਗੇ ਚੱਲ ਰਹੀ ਆ ਇਸ ਤੇ ਹੋਰ ਕਾਰਵਾਈਆਂ ਕਰ ਰਹੇ ਆ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ ਉਸ ਤੇ ਅੱਗੇ ਕਾਰਵਾਈ ਕੀਤੀ ਜਾਏ ਸੋਨੂ ਕੰਗਲਾ ਤੇ ਕਹਿੰਦੇ ਕਿ ਕਿਹਨੂੰ ਟਾਰਗੇਟ ਕਰਨ ਜਾ ਰਹੇ ਸੀ ਦੇਖੋ ਸੋਨੂ ਕੰਗਲਾ ਦੀ ਕੋਈ ਇਹਦੇ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸ ਦਿੱਤਾ ਹੋਏ ਆਪ ਹੀ ਡਾਇਰੈਕਟਲੀ ਕਿਉਂਕਿ ਜਿਹਲਾ ਚੋਂ ਇਹਨਾਂ ਦੀ ਬਣੇ ਹੋਏ ਨੇ ਪਰ ਉਹਦੇ ਨਾਲ ਅਸੋਸੀਏਟਿਡ ਪੁਰਾਣਾ ਰਿਆ ਰੋਹਿਤ ਅੱਜ ਇਸ ਇਨਵੈਸਟੀਗੇਸ਼ਨ ਚ ਜੇ ਸਾਨੂੰ ਕੰਗਲੇ ਦੇ ਕੋਈ ਹੋਜੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਉਹਦੇ ਨਾਲ ਅਸੋਸੀਏਟਡ ਰਿਹਾ ਔਰ ਜਿਹੜਾ ਬੰਦਾ ਇੰਨੀ ਵਾਰੀ ਜੇਲ੍ਹ ਜਾ ਕੇ ਆਇਆ ਉਹਦੇ ਆਪਣੇ ਡਰਕ ਕੰਟੈਕਟ ਹੋਏ ਹੋਏ ਪਾਕਿਸਤਾਨ ਚ ਉਹ ਕੰਮ ਕਰ ਰਿਹਾ ਸਭ ਤੋਂ ਪਹਿਲਾਂ ਅਸੀਂ ਰੋਹਿਤ ਹੀ ਫੜਿਆ ਸੀਗਾ ਸਾਡੀ ਸੀਏ ਟੀਮ ਨੇ 1:00 9:00 AM ਮੇ ਤੋਂ ਮਿਲਿਆ ਸੀ ਤੇ ਦੋ 30 ਬੋਰ ਦੇ ਪਿਸਟਲ ਮਿਲੇ ਸੀਗੇ ਇਦੀ ਇੰਟੈਰੋਗੇਸ਼ਨ ਤੇ ਦੂਜਾ ਕਿਉਂਸ ਹਰਪ੍ਰੀਤ ਹੈਪੀ ਫੜਿਆ ਗਿਆ ਉਹ ਤੋਂ 2 ਗਲਾਕ 9mm ਅਸੀਂ ਰਿਕਵਰ ਕੀਤੇ ਸੋ ਟੋਟਲ ਲੀਥਲ ਵੈਪਨ ਪੰਜ ਰਿਕਵਰ ਹੋਏ ਐ ਔਰ ਇਹਦੇ ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਆ ਇਹਨਾਂ ਦੇ ਅਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ ਉਹਨਾਂ ਤੇ ਵੀ ਅਸੀਂ ਜਿਹੜੀ ਐ ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਇਹ ਕੈਟਰਿੰਗ ਦਾ ਰੋਹਿਤ ਰੋੜਾ ਕੰਮ ਕੰਮ ਕਰਦਾ ਜਿਵੇਂ ਆਪਾਂ ਛੋਟੇ-ਮੋਟੇ ਫੰਕਸ਼ਨ ਕਰਦਾ ਨਾਲ ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ ਜੇ ਤੁਸੀਂ ਪਿਛੋਕੜ ਦੇਖੋ ਪਹਿਲਾਂ ਸਨੇਚਿੰਗ ਚ ਫੜਿਆ ਗਿਆ ਉਦੋਂ ਵੀ ਪਿਸਤਲ ਮਿਲਿਆ 30 ਬੋਰ ਦਾ ਫਿਰ ਇਹ ਮੋਬਾਈਲ ਫੋਨ ਇਹਨੇ ਜੇਲ ਚ ਨਹੀਂ ਛਟਿਆ ਜਾ ਕੇ ਇਹਦਾ ਮਤਲਬ ਕ੍ਰਿਮੀਨਲ ਪ੍ਰਵੇਤੀ ਦਾ ਬੰਦਾ ਹੈ ਔਰ ਫਿਰ ਜਿਹੜੀ 223 ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹੀਰੋਇਨ ਫੜੀ ਗਈ 2025 ਚ 79 ਔਰ ਨਾਲ 55000 ਡਾਕਮਨੀ 댓 ਮੀਨਸ ਕੇ ਬੰਦਾ ਇਹ ਕ੍ਰਿਮੀਨਲ ਐਕਟੀਵਿਟੀਜ਼ ਪੂਰੀ ਤਰ੍ਹਾਂ ਖੁਬਿਆ ਹੋਇਆ ਤੇ ਇਹ ਇੱਕ ਅੱਛੀ ਸਕਸੈਸ ਹੈ ਕਿ ਇਹ ਸਾਰੇ ਇਹਦੇ ਜਿਹੜਾ ਡਿਸਮੈਂਟਲ ਹੋਇਆ ਸਾਰਾ ਸਮੈਸ਼ ਕੀਤਾ ਗਿਆ ਨੈਟਵਰਕ ਹਰਪ੍ਰੀਤ ਹੈਪੀ ਵੀ ਵੈਲਡਿੰਗ ਦਾ ਕੰਮ ਕਰਦਾ ਉਹ ਤੋਂ ਵੀ ਤੁਸੀਂ ਦੇਖੋ ਕੈਪਸੂਲ ਮਿਲੇ ਇਹ ਬੱਤੀਬੋਰ ਦਾ ਇੱਕ ਪਿਸਟਲ ਪਹਿਲਾਂ ਮਿਲਿਆ ਫਿਰ ਇੱਕ ਬਲੌਕ ਦਾ ਪਿਸਟਲ ਮਿਲਿਆ ਲੇਟੈਸਟ ਚਾਰਟਾ ਦੇ ਵਿੱਚ ਸੋ ਦੈਟ ਮੀਨਸ ਕਿ ਬੰਦੇ ਕ੍ਰਾਈਮ ਤੇ ਨਾਲ ਡਰੱਗ ਦਾ ਤੇ ਇਹ ਜਿਹੜਾ ਵੈਪਨਸ ਦਾ ਕੰਮ ਨਾਲ ਕਰਦਾ ਇਹ ਜਿੰਨੀ ਸੁਧਰਨ ਉਦੁਰੇ ਹੋਏ ਦੇਖੋ ਸਾਡਾ ਕੰਮ ਹੈ ਇਹਨਾਂ ਨੂੰ ਡੈਫੀਨਿਟਲੀ ਜੋ ਲੀਗਲ ਪ੍ਰੋਸੈਸ ਉਹਦੇ ਅੱਗੇ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਉਹ ਆਪਾਂ ਕੀਤੀ ਹੈ ਜੀ ਅੱਗੇ ਕਾਉਂਸਲਿੰਗ ਵੀ ਡੈਫੀਨਿਟਲੀ ਜ਼ਰੂਰ ਕਰਾਂਗੇ ਕਿਉਂਕਿ ਜਿਹੜਾ ਸਾਡਾ ਕੰਮ ਹੈ ਐਜ਼ ਅ ਲਾਅਨ ਇਨਫੋਰਸਮੈਂਟ ਏਜੰਸੀ ਅਸੀਂ ਉਹ ਕੰਪਲੀਟ ਕੀਤਾ ਟਾਰਗੇਟ ਅਗਾ ਨਹੀਂ ਪਤਾ ਚੱਲਿਆ ਲੇਕਿਨ ਉਹ ਨਹੀਂ ਨਹੀਂ ਟਾਰਗੇਟ ਨਹੀਂ ਸੀ ਅਜੇ ਤਾਂ ਬੇਸਿਕਲੀ ਸਪਲਾਈ ਸੀ ਕਿੰਨੇ ਲੋਕ ਸਟੂਡੈਂਟੇ ਹੋ ਰਹੇ ਦੇ ਨਾਲ ਉਹ ਬਾ ਚੱਲ ਰਿਹਾ ਜੀ ਉਹ ਕੰਮ ਐ ਇਦਾਂ ਕਹਿਣਾ ਤਾਂ ਆਫ ਹੈਂਡ ਮੁਸ਼ਕਲ ਹੈ ਪਰ ਡੈਫੀਨਟਲੀ ਕਈ ਵਾਰੀ ਬੰਦੇ ਵੈਸੇ ਕੰਟੈਕਟ 'ਚ ਹੁੰਦੇ ਆ ਕੋਈ ਜਿਹਨੂੰ ਕ੍ਰਿਮੀਨੈਲਿਟੀ ਦਾ ਪਤਾ ਹੈ ਜਾਂ ਕ੍ਰਿਮੀਨੈਲਿਟੀ ਚ ਵੈਟ ਕਰ ਰਹੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਕਰਦਾ ਪਿਛਲੇ ਕਿਤਾਕ ਅਕਸਰ ਆਉਂਦਾ ਵੀ ਤੁਹਾਡੇ ਘਰੇ ਨੌਜਵਾਨ ਹੁੰਦੇ ਨੇ ਇਹ ਵਰਗਾ ਕੰਮ ਕਰਦੇ ਆ ਉਹਨਾਂ ਨੂੰ ਉਸਕਾਇਆ ਜਾਂਦਾ ਕੋਈ ਲਾਜ ਦਿੱਤਾ ਜਾਂਦਾ ਉਹਨੇ ਕੈਟਿੰਗ ਦਾ ਕੰਮ ਕਰਦਾ ਤੇ ਥੱਲੇ ਬਹੁਤ سارے ਜੂਨਗ ਨੌਜਵਾਨ ਦਾ ਛੁੱਟੀ ਮੌਤੇ ਬੱਚੇ ਵੈਟਿੰਗ ਦਾ ਕੰਮ ਵੀ ਨਾਲ ਕਰਦੇ ਹੋਣਗੇ ਇਹਦੇ ਚੁਣੀ ਸਬਫਿਸ਼ੀਰੀਅਮ ਦੇ ਹੋਇਆ ਕਿ ਨਾ ਮੈਂ ਉਹੀ ਬੇਨਤੀ ਕੀਤੀ ਹੈ ਜੀ ਤੁਹਾਨੂੰ ਬੇਸਿਕਲੀ ਆਪਾਂ ਇਹੀ ਦੇਖਣਾ ਕਿ ਕੰਟੈਕਟ ਤਾਂ ਬਹੁਤ ਸਾਰੇ ਹੋਣਗੇ ਕਿ ਕਿਸ ਕੰਟੈਕਟ ਨਾਲ ਇਹਨੇ ਜਿਹੜੀ ਕ੍ਰਾਈਮ ਦੀ ਗੱਲ ਸ਼ੇਅਰ ਕੀਤੀ ਹੈ ਜਾਂ ਉਹਨਾਂ ਦੀ ਇਬੈਟਮੈਂਟ ਹੈ ਜਾਂ ਉਹਨਾਂ ਦੀ ਹਮਸ਼ਵਰਾ ਹੋਇਆ ਹੈ ਹਮਸਲਾ ਹੋਏ ਨੇ ਕਾਂਸਪੀਰੇਸੀ ਵਿੱਚ ਸ਼ਾਮਲ ਨੇ ਉਹਨਾਂ ਦੇ ਖਿਲਾਫ ਆਪਾਂ ਐਕਸ਼ਨ ਕਰਾਂਗੇ ਬਟ ਇਹ ਵੀ ਜੇ ਆਪਾਂ ਦੇਖੀਏ ਉਹ ਵੈਲਡਿੰਗ ਵਾਲਾ ਬੰਦਾ ਵੀ ਇਕਨੋਮਿਕਲੀ ਵੀਕਰ ਹੀ ਮੰਨਿਆ ਜਾਂਦਾ ਉਮਰਾਂ ਵੀ ਛੋਟੀਆਂ ਹੈ ਰੋਹਿਤ 25 ਸਾਲ ਦਾ ਉਹ 24 ਸਾਲ ਦਾ ਹਰਪ੍ਰੀਤ ਸੋ ਯੰਗਸਟਰਜ਼ ਹੀ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਬਟ ਬਿਕਾਜ਼ ਕ੍ਰਿਮੀਨਲ ਐਕਟੀਵਿਟੀਜ਼ ਪੁਰਾਣੇ ਕੇਸ ਹੈਗੇ ਇਹਨਾਂ ਦੇ ਕਨੈਕਸ਼ਨਸ ਜੇਲ੍ਹ 'ਚ ਬਣੇ ਆ ਥੋੜਾ ਬੰਦੇ ਦੇ ਐਕਸਪੋਜ਼ਰ ਵੀ ਜ਼ਿਆਦਾ ਹੋ ਜਾਂਦਾ ਕ੍ਰਿਮੀਨਲ ਵਰਲਡ ਦੇ ਵਿੱਚ ਪਰ ਇੰਨਾ ਤੋਂ ਮੋਬਾਈਲ ਵਗੈਰਾ ਨਹੀਂ ਮੋਬਾਈਲ ਤੇ ਕੰਮ ਕਰ ਰਹੇ ਆ ਜਿਵੇਂ ਕਰ ਰਹੇ ਆ ਉਹ ਵੀ ਤੁਹਾਨੂੰ ਦੱਸਿਆ ਜਿਵੇਂ ਕੰਟੈਕਟਸ ਲੱਗ ਗਏ